Hello, welcome back. ਮੈਂ Dr. Kulbir Singh. ਅੱਜ ਆਪਾਂ ਗੱਲ ਕਰਾਂਗੇ ਜਿਹੜੇ ਹੱਥ ਕੰਬਦੇ ਹੁੰਦੇ ਆ ਵੀ ਇਹ ਕਿਉਂ ਕੰਬਦੇ ਆ। ਤੁਸੀਂ ਅਕਸਰ ਦੇਖਿਆ ਹੋਣਾ ਨੌਜਵਾਨਾਂ 'ਚ ਵੀ ਕੰਬਦੇ ਆ ਤੇ ਓਲਡ ਏਜ 'ਚ ਤਾਂ ਇਹ ਕਾਮਨ ਹੈ ਉਹ ਹੈ। ਨੌਜਵਾਨ ਮੁੰਡੇ ਕੁੜੀਆਂ 'ਚ ਜਿਹੜਾ ਹੱਥ ਕੰਬਣ ਦਾ ਮੇਨ ਕਾਰਨ ਹੁੰਦਾ, ਉਹ ਹੁੰਦਾ ਐਂਜ਼ਾਇਟੀ ਜਾਂ ਥਾਇਰਾਇਡ। ਜਿਉਂ ਹੀ ਸਾਡੀ ਉਮਰ ਵੱਧਦੀ ਹੈ ਤਾਂ ਹੋਰ ਬਹੁਤ ਕਾਰਨ ਹੋ ਜਾਂਦੇ ਨੇ, ਬਿਮਾਰੀਆਂ ਆ ਜਾਂਦੀਆਂ ਨੇ, ਜਿੱਦਾਂ ਪਾਰਕਿੰਸਨ ਡਿਸੀਜ਼ ਹੋ ਗਈ, ਮਲਟੀਪਲ ਸਕਲੇਰੋਸਿਸ ਜਾਂ ਅਲਜ਼ਾਈਮਰ। ਹੁਣ ਜਿਹੜੀ ਅਲਜ਼ਾਈਮਰ ਹੈ, ਡਿਮੈਂਸ਼ੀਆ ਦੀ ਇੱਕ ਟਾਈਪ ਹੈ। ਡਿਮੈਂਸ਼ੀਆ ਤੇ ਆਪਾਂ ਆਲਰੇਡੀ ਇੱਕ ਵੀਡੀਓ ਬਣਾਈ ਆ ਭੁੱਲਣ ਦੀ ਬਿਮਾਰੀ ਤੇ, ਤੁਸੀਂ ਉਹਨੂੰ ਦੇਖ ਸਕਦੇ ਹੋ। ਉਹਦਾ ਆਪਾਂ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦੇ ਦਾਂਗਾ। ਇਸ ਤੋਂ ਇਲਾਵਾ ਜੇ ਵਿਟਾਮਿਨ B ਬਾਰਾਂ ਦੀ ਡੈਫੀਸ਼ੀਐਂਸੀ ਹੋ ਗਈ, ਜਿਹੜਾ B vitamin B ਬਾਰਾਂ ਹੈ, ਇਹਦੀ ਡੈਫੀਸ਼ੀਐਂਸੀ ਬਹੁਤ ਲੋਕਾਂ 'ਚ ਪਾਈ ਜਾਂਦੀ ਆ ਜਿਹੜੇ ਵੈਜੀਟੇਰੀਅਨ ਨੇ, ਕਿਉਂਕਿ ਇਹ ਵੈਜੀਟੇਰੀਅਨ ਲੋਕਾਂ ਨੂੰ ਡਾਈਟ 'ਚੋਂ ਨਹੀਂ ਮਿਲਦਾ ਇਹ ਅਕਸਰ ਹੀ ਉਹਨਾਂ ਦੇ ਵਿੱਚ ਕਮੀ ਹੁੰਦੀ ਹੈ ਇਹਦੀ ਵਿਟਾਮਿਨ B ਬਾਰਾਂ ਦੀ। ਹੁਣ ਕਿਸੇ ਨੂੰ ਨੀਂਦ ਘੱਟ ਆਉਂਦੀ ਹੈ, ਇਹ ਤਾਂ ਹੋ ਸਕਦਾ ਹੈ। ਸ਼ੂਗਰ ਲੈਵਲ ਘੱਟ ਗਿਆ ਤਾਂ ਹੱਥ ਕੰਬ ਸਕਦੇ ਨੇ। ਇਸ ਤੋਂ ਇਲਾਵਾ ਸਮੋਕਿੰਗ ਬਹੁਤ ਜ਼ਿਆਦਾ ਕਰਦਾ ਹੈ, ਅਲਕੋਹਲ ਵਿਦਡਰਾ ਦੇ ਵਿੱਚ ਵੀ ਇਹ ਪ੍ਰੋਬਲਮ ਆਏਗੀ, ਜਾਂ ਬਹੁਤ ਜ਼ਿਆਦਾ ਕੈਫੀਨ ਯੂਜ਼ ਕਰ ਰਿਹਾ, ਕੌਫੀ ਵਗੈਰਾ ਬਹੁਤ ਜ਼ਿਆਦਾ ਪੀਂਦਾ, ਉੱਥੇ ਵੀ ਹੱਥ ਕੰਬਣ ਲੱਗ ਜਾਣਗੇ। ਕੋਈ ਲਿਵਰ ਡਿਸੀਜ਼ ਹੈ ਜਾਂ ਬ੍ਰੇਨ ਨਾਲ ਕੋਈ ਰਿਲੇਟਡ ਡਿਸੀਜ਼ ਹੈ, ਉੱਥੇ ਹੱਥ ਕੰਬ ਸਕਦੇ ਨੇ। ਹੁਣ ਕਈ ਲੋਕ ਜਿਹੜੇ ਦੀ ਤੁਸੀਂ ਫੈਮਿਲੀ 'ਚ ਦੇਖਿਆ ਹੋਣਾ, ਜਦੋਂ ਸਟ੍ਰੈਸ 'ਚ ਹੁੰਦੇ ਨੇ ਉਹਨਾਂ ਦੇ ਹੱਥ ਕੰਬਣ ਲੱਗ ਜਾਂਦੇ ਨੇ, ਜਾਂ ਕਿਸੇ ਦੇ ਸਾਹਮਣੇ ਬੈਠੇ ਨੇ, ਕਿਸੇ ਨਾਲ ਗੱਲ ਕਰ ਰਹੇ ਨੇ ਸਟ੍ਰੇਂਜਰ ਨਾਲ, ਤਾਂ ਹੱਥ ਕੰਬਣ ਲੱਗ ਜਾਣਗੇ। ਬਹੁਤ ਜ਼ਿਆਦਾ ਖੁਸ਼ ਨੇ ਤਾਂ ਹੱਥ ਕੰਬਣ ਲੱਗ ਜਾਣਗੇ। ਇਹ ਸਟ੍ਰੈਸ ਵੀ ਇਹਦਾ ਕਾਰਨ ਹੈਗਾ ਹੱਥ ਕੰਬਣ ਦਾ। ਕਈ ਲੋਕ ਜਦੋਂ ਲਿਖਣਗੇ ਉਹਨਾਂ ਦੇ ਉਦੋਂ ਹੀ ਹੱਥ ਕੰਬਣਗੇ। ਕਈ ਜਦੋਂ ਕਿਸੇ ਚੀਜ਼ ਨੂੰ ਹੋਲਡ ਕਰਨਗੇ, ਗਲਾਸ ਵਗੈਰਾ ਕੋਈ ਚੱਕਣਗੇ ਤਾਂ ਹੱਥ ਕੰਬਣਗੇ। ਜਦੋਂ ਮੂੰਹ ਕੰਨੀ ਲੈ ਕੇ ਜਾਣਗੇ ਖਾਣ ਕੰਨੀ ਤਾਂ ਹੱਥ ਕੰਬਣਗੇ। ਲੋਕਾਂ ਦੇ ਅਲੱਗ-ਅਲੱਗ ਵੀ ਹੱਥ ਕੰਬਦੇ ਨੇ ਵੀ ਕਿਸੇ ਦੇ ਕਦੋਂ ਕੰਬਦੇ ਆ, ਕਿਸੇ ਕਿਸ ਕਦੋਂ ਕੰਬਦੇ ਆ। ਹੁਣ ਇੱਥੇ ਆਪਾਂ ਧਿਆਨ ਕੀ ਰੱਖਾਂਗੇ? ਜੇ ਸਾਨੂੰ ਵਿਟਾਮਿਨ B ਬਾਰਾਂ ਦੀ ਡੈਫੀਸ਼ੀਐਂਸੀ ਆ, ਉਹਨੂੰ ਚੈੱਕ ਆਪਾਂ ਚੈੱਕ ਕਰਾਈਏ, ਵਿਟਾਮਿਨ B ਬਾਰਾਂ ਦਾ ਸਪਲੀਮੈਂਟ ਵਗੈਰਾ ਲੈ ਲਈਏ ਤਾਂ ਕਿ ਸਾਡੀ ਡੈਫੀਸ਼ੀਐਂਸੀ ਵੀ ਠੀਕ ਹੋ ਜਾਵੇ, ਸਾਨੂੰ ਉਹ ਨਰਵ ਨਾਲ ਰਿਲੇਟਡ ਵੀ ਪ੍ਰੋਬਲਮਸ ਨਾ ਹੋਣ। ਆਪਾਂ B ਬਾਰਾਂ ਦੀ ਡੈਫੀਸ਼ੀਐਂਸੀ ਤੇ ਵੀ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਵੀ ਉਹਦੇ ਕੀ ਨੁਕਸਾਨ ਹੁੰਦੇ ਨੇ ਜੇ ਇਹ ਘਟਦਾ ਹੈ। ਤੇ ਇਸ ਤੋਂ ਇਲਾਵਾ ਜੇ ਸਾਡਾ ਸ਼ੂਗਰ ਲੈਵਲ ਘੱਟ ਆ ਤਾਂ ਅਸੀਂ ਉਹਦਾ ਧਿਆਨ ਕਰੀਏ, ਸਮੋਕਿੰਗ ਵਗੈਰਾ ਉਹ ਅਸੀਂ ਅਵੋਇਡ ਕਰੀਏ। ਤੇ ਜੇ ਸਾਨੂੰ ਨੀਂਦ ਨਹੀਂ ਆਉਂਦੀ, ਨੀਂਦ ਅਸੀਂ ਪ੍ਰੋਪਰ ਲਈਏ ਤਾਂ ਕਿ ਸਾਨੂੰ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸਾਡੀ ਠੀਕ ਹੋਵੇ, ਹੱਥ ਕੰਬਣ ਵਗੈਰਾ ਦੀ ਜਾਂ ਹੋਰ ਵੀ ਕੰਪਲੀਕੇਸ਼ਨ ਆ ਰਹੀਆਂ ਨੇ। ਇਸੇ ਤਰ੍ਹਾਂ ਜੇ ਸਾਨੂੰ ਐਂਜ਼ਾਇਟੀ ਹੈ, ਐਂਜ਼ਾਇਟੀ ਦਾ ਸਭ ਤੋਂ ਬੈਸਟ ਹੈ ਵੀ ਅਸੀਂ ਕੋਈ ਐਕਸਰਸਾਈਜ਼ ਕਰਨ ਲੱਗ ਜਾਈਏ, ਉਹਦੇ ਨਾਲ ਐਂਜ਼ਾਇਟੀ ਬਹੁਤ ਜ਼ਿਆਦਾ ਸਾਡੀ ਹੈਲਪ ਹੁੰਦੀ ਹੈ, ਘਟਦੀ ਹੈ। ਯੋਗਾ ਕਰ ਸਕਦੇ ਹਾਂ ਜਾਂ ਅਸੀਂ ਮੈਡੀਟੇਸ਼ਨ ਕਰ ਸਕਦੇ ਹਾਂ। ਮੈਡੀਟੇਸ਼ਨ ਵੀ ਬੈਸਟ ਹੁੰਦੀ ਹੈ ਜਿਸ ਬੰਦੇ ਨੂੰ ਐਂਜ਼ਾਇਟੀ ਹੈਗੀ ਹੈ। ਮੈਡੀਟੇਸ਼ਨ ਤੁਹਾਨੂੰ ਨੀਂਦ 'ਚ ਵੀ ਹੈਲਪ ਕਰੇਗੀ, ਜਿਹਨੂੰ ਨੀਂਦ ਘੱਟ ਆਉਂਦੀ ਉਹਨੂੰ ਨੀਂਦ ਵੀ ਵਧੀਆ ਆਉਣ ਲੱਗ ਜਾਏ। ਐਕਸਰਸਾਈਜ਼ ਕਰਨੀ ਹੈ, ਐਕਸਰਸਾਈਜ਼ ਨਾਲ ਕੀ ਹੈ ਵੀ ਆਪਾਂ ਨੂੰ ਜਿਹੜੀਆਂ ਹੋਰ ਬਿਮਾਰੀਆਂ ਨੇ ਉਹ ਵੀ ਘੱਟ ਲੱਗਦੀਆਂ ਨੇ। ਜਿਉਂ-ਜਿਉਂ ਸਾਡੇ ਬ੍ਰੇਨ ਸੈੱਲ ਨੂੰ ਆਕਸੀਜਨ ਪੂਰੀ ਮਿਲੂਗੀ, ਉਹਨਾਂ ਦੀ ਆਕਸੀਜਨ ਕੈਰੀ ਦੀ ਕਪੈਸਿਟੀ ਸਹੀ ਰਹੇਗੀ, ਤਾਂ ਸਾਡੇ ਬਹੁਤ ਸਾਰੀਆਂ ਬਿਮਾਰੀਆਂ, ਡਿਮੈਂਸ਼ੀਆ ਵਗੈਰਾ, ਇਹ ਸਾਨੂੰ ਨਹੀਂ ਹੋਣਗੀਆਂ। ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ। ਹੁਣ ਜੇ ਹੋਮਿਓਪੈਥੀ ਦੀ ਜ਼ਰੂਰਤ ਪੈਂਦੀ ਹੈ ਤਾਂ ਆਪਾਂ ਇੱਥੇ ਕੀ ਕਰ ਸਕਦੇ ਹਾਂ? ਸਾਡੀ ਹੋਮਿਓਪੈਥੀ ਕੀ ਹੈਲਪ ਕਰਦੀ ਹੈ ਹੱਥ ਕੰਬਣ 'ਚ? ਆਪਾਂ ਕੁਝ ਕੁ ਮੈਡੀਸਨਾਂ ਡਿਸਕਸ ਕਰ ਲੈਂਦੇ ਹਾਂ, ਪਰ ਹੋਮਿਓਪੈਥੀ ਆਪ ਨਹੀਂ ਲੈਣੀ, ਹਮੇਸ਼ਾ ਡਾਕਟਰ ਦੀ ਸਲਾਹ ਨਾਲ ਲੈਣੀ ਹੈ, ਕਿਉਂਕਿ ਹਿਸਟਰੀ ਲਵਾਂਗੇ, ਫਿਰ ਉਹਦੀ ਜਿਹੜੀ ਮੈਡੀਸਨ ਨਿਕਲੇਗੀ, ਆਪਾਂ ਉਹ ਮੈਡੀਸਨ ਅਸੀਂ ਦਿੰਦੇ ਹਾਂ। ਫਿਰ ਉਹ ਪੇਸ਼ੈਂਟ ਦੀ ਹਰ ਇੱਕ ਬਿਮਾਰੀ ਨੂੰ ਠੀਕ ਕਰਦੀ ਹੈ। ਕਿਸੇ 'ਚ ਟਾਈਮ ਜ਼ਿਆਦਾ ਲੱਗਦਾ, ਕਿਸੇ ਨੂੰ ਟਾਈਮ ਘੱਟ ਲੱਗਦਾ। ਫਿਰ ਉੱਤੇ ਸਾਨੂੰ ਪੋਟੈਂਸੀ ਦੇਖਣੀ ਪੈਂਦੀ ਹੈ, ਕਿਤੇ ਤੀਹ ਪੋਟੈਂਸੀ ਦੇਣੀ ਪੈਂਦੀ ਹੈ ਸੀ ਐਚ, ਜਾਂ ਕਿਸੇ ਵਾਰੀ ਸਾਨੂੰ ਐਲ ਐਮ ਪੋਟੈਂਸੀ ਯੂਜ਼ ਕਰਨੀ ਪੈਂਦੀ ਹੈ, ਜਿਹੜੀਆਂ 'ਚ ਬਹੁਤ ਲੰਬਾ ਟਾਈਮ ਅਸੀਂ ਦਵਾਈ ਦੇਣੀ ਹੁੰਦੀ ਹੈ, ਉੱਥੇ ਅਸੀਂ ਐਲ ਐਮ ਪੋਟੈਂਸੀ ਯੂਜ਼ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਤਾਂ ਜਦੋਂ ਪੇਸ਼ੈਂਟ ਕੋਈ ਕਿਸੇ ਚੀਜ਼ ਨੂੰ ਹੋਲਡ ਕਰਦਾ ਜਾਂ ਖਾਣ ਲਈ ਚੱਕ ਕੇ ਮੂੰਹ ਕੰਨੀ ਲੈ ਕੇ ਜਾਂਦਾ, ਉੱਥੇ ਉਹਦੇ ਹੱਥ ਕੰਬਦੇ ਨੇ। ਉੱਥੇ ਅਸੀਂ ਕੀ ਕਰਦੇ ਹਾਂ? ਬਰਾਈਟਾ ਕਾਰਬ ਬਹੁਤ ਵਧੀਆ ਮੈਡੀਸਨ ਆ। ਬਰਾਈਟਾ ਕਾਰਬ ਵੈਸੇ ਵੀ ਓਲਡ ਏਜ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ, ਚਾਹੇ ਉਹਨੂੰ ਪ੍ਰੋਸਟੇਟ ਹੈ, ਪਿਸ਼ਾਬ ਰੁਕ ਰੁਕ ਕੇ ਆ ਰਿਹਾ, ਭੁੱਲਣ ਦੀ ਬਿਮਾਰੀ ਹੋ ਗਈ ਹੈ, ਇਰੀਟੇਬਲ ਹੋ ਗਿਆ, ਬਹੁਤ ਬਿਮਾਰੀਆਂ 'ਚ ਬਰਾਈਟਾ ਕਾਰਬ ਕੰਮ ਕਰਦੀ ਹੈ। ਆਪਾਂ ਇਹ ਤੀਹ ਪੋਟੈਂਸੀ ਅਕਸਰ ਯੂਜ਼ ਕਰ ਲੈਂਦੇ ਹਾਂ। ਇਸ ਤੋਂ ਇਲਾਵਾ ਸਲੀਸ਼ੀਆ ਦਿੱਤੀ ਜਾ ਸਕਦੀ ਹੈ ਜਦੋਂ ਕੋਈ ਚੀਜ਼ ਹੋਲਡ ਜਾਂ ਖਾਣ ਪੀਣ 'ਚ ਹੱਥ ਕੰਬਦੇ ਨੇ। ਪਲੰਬਮ ਮੈਟੈਲੀਕਮ ਆ, ਮਰਕਸੋਲ ਹੈ, ਇਹ ਮੈਡੀਸਨਾਂ ਯੂਜ਼ ਕਰ ਸਕਦੇ ਹਾਂ। ਇਹਨਾਂ 'ਚੋਂ ਜਿਹਦੇ ਸਿੰਪਟਮ ਮੈਚ ਕਰਨਗੇ, ਆਪਾਂ ਉਹ ਲਵਾਂਗੇ। ਹੁਣ ਇਸੇ ਤਰ੍ਹਾਂ ਜਦੋਂ ਪੇਸ਼ੈਂਟ ਲਿਖਦਾ ਉਦੋਂ ਹੀ ਹੱਥ ਕੰਬਦੇ ਆ, ਉੱਥੇ ਮਰਕਸੋਲ ਆ, ਪਲੰਬਮ ਮੈਟੈਲੀਕਮ ਹੈ, ਅਮੋਨੀਅਮ ਕਾਰਬ ਵੀ ਹੈ, ਐਂਟੀਮੋਨੀਅਮ ਕਰੂਡਮ ਵੀ ਆ, ਸਲਫਰ ਵੀ ਹੈ। ਪਰ ਜਦੋਂ ਪੇਸ਼ੈਂਟ ਤੇਜ਼ ਤੇਜ਼ ਲਿਖਦਾ ਫਿਰ ਹੱਥ ਨਹੀਂ ਕੰਬਦੇ। ਜੇ ਹੌਲੀ ਹੌਲੀ ਲਿਖਣ ਲੱਗ ਜਾਵੇ ਤਾਂ ਹੱਥ ਕੰਬਣਗੇ। ਉੱਥੇ ਫੈਰਮ ਮੈਟੈਲੀਕਮ ਤੀਹ ਪੋਟੈਂਸੀ ਯੂਜ਼ ਕਰਾਂਗੇ, ਉਹਦੀ ਇਹ ਪ੍ਰੋਬਲਮ ਆ ਜਿਹੜੀ ਠੀਕ ਹੋ ਜਾਏਗੀ। ਤਿੰਨ ਟਾਈਮ ਲਵਾਂਗੇ, ਸਵੇਰੇ, ਦੁਪਹਿਰੇ, ਸ਼ਾਮ, ਇੱਕ ਇੱਕ ਡ੍ਰੌਪ। ਜਦੋਂ ਤੇਜ਼ ਤੇਜ਼ ਲਿਖ ਕੇ ਹੱਥ ਨਹੀਂ ਕੰਬਦੇ, ਹੌਲੀ ਹੌਲੀ ਲਿਖਣ ਨਾਲ ਹੱਥ ਕੰਬਦੇ ਆ। ਇਸੇ ਤਰ੍ਹਾਂ ਹੁਣ ਪੇਸ਼ੈਂਟ ਆਰਾਮ ਨਾਲ ਲਿਖ ਰਿਹਾ, ਉਹਦੇ ਕੋਈ ਹੱਥ ਨਹੀਂ ਕੰਬਦੇ, ਪਰ ਉਹਨੂੰ ਕੋਈ ਦੂਸਰਾ ਬੰਦਾ ਨੋਟਿਸ ਕਰਨ ਲੱਗ ਜਾਵੇ, ਉਹਦੇ ਕਨੀ ਦੇਖਣ ਲੱਗ ਜਾਵੇ ਵੀ ਇਹ ਲਿਖ ਰਿਹਾ, ਤਾਂ ਉਹਦੇ ਹੱਥ ਕੰਬਣ ਲੱਗ ਜਾਣਗੇ। ਉੱਥੇ ਆਪਾਂ ਇਗਨੀਸ਼ੀਆ ਮੈਡੀਸਨ ਦੇਵਾਂਗੇ ਤੀਹ ਪੋਟੈਂਸੀ ਦੇ ਵਿੱਚ, ਜਦੋਂ ਪੇਸ਼ੈਂਟ ਨੂੰ ਕੋਈ ਬੰਦਾ ਨੋਟਿਸ ਕਰ ਰਿਹਾ ਤੇ ਉਹਦੇ ਹੱਥ ਕੰਬਣ ਲੱਗ ਲਿਖਦੇ ਹੋਏ। ਇਸੇ ਤਰ੍ਹਾਂ ਪੇਸ਼ੈਂਟ ਨੂੰ ਗੁੱਸਾ ਬਹੁਤ ਆਉਂਦਾ, ਜਦੋਂ ਗੁੱਸਾ ਆਉਂਦਾ ਉਦੋਂ ਹੀ ਉਹਦੇ ਹੱਥ ਕੰਬਦੇ ਨੇ, ਅਦਰਵਾਈਜ਼ ਨਾਰਮਲ ਹੈ। ਤਾਂ ਸੀਪੀਆ ਤੀਹ ਪੋਟੈਂਸੀ 'ਚ ਆਪਾਂ ਮੈਡੀਸਨ ਯੂਜ਼ ਕਰਾਂਗੇ, ਸਵੇਰੇ, ਦੁਪਹਿਰੇ, ਸ਼ਾਮ ਇੱਕ ਇੱਕ ਡ੍ਰੌਪ। ਉਹਦਾ ਗੁੱਸਾ ਵੀ ਕੰਟਰੋਲ 'ਚ ਆ ਜਾਏਗਾ, ਇਰੀਟੇਬਲ ਨੇਚਰ ਜਿਹੜੀ ਉਹ ਵੀ ਠੀਕ ਹੋ ਜਾਏਗੀ ਤੇ ਨਾਲ ਹੀ ਉਹਦੇ ਹੱਥ ਕੰਬਣੋਂ ਵੀ ਹਟ ਜਾਣਗੇ। ਇਸੇ ਤਰ੍ਹਾਂ ਹੁਣ ਪੇਸ਼ੈਂਟ ਹੈ, ਉਹਨੂੰ ਐਂਜਾਇਟੀ ਹੈ, ਐਂਜਾਇਟੀ ਦੇ ਨਾਲ ਨਾਲ ਉਹਦੇ ਹੌਟ ਫਲੈਸ਼ਸ ਨੇ, ਸੇਕ ਨਿਕਲਦਾ, ਉੱਥੇ ਉਹਦੇ ਹੱਥ ਕੰਬਦੇ ਆ। ਉੱਥੇ ਆਪਾਂ plumbum metallic sorry platinum metallicum medicine ਦੇਵਾਂਗੇ। ਜਿੱਥੇ ਵੀ ਪੇਸ਼ੈਂਟ ਨੂੰ ਐਂਜਾਇਟੀ ਹੈ ਤੇ ਹੌਟ ਫਲੈਸ਼ਸ ਨੇ, ਪਲਾਟੀਨਮ ਮੈਟੈਲੀਕਮ ਆਪਾਂ ਉੱਥੇ ਮੈਡੀਸਨ ਦੇਣੀ ਹੈ ਤੀਹ ਪੋਟੈਂਸੀ 'ਚ। ਤੇ ਇਸ ਤੋਂ ਇਲਾਵਾ ਜੇ ਪੇਸ਼ੈਂਟ ਨੂੰ ਵੈਸੇ ਐਂਜਾਇਟੀ ਹੈ, ਉਹਦੇ 'ਚ ਉਹਦੇ ਹੱਥ ਕੰਬਦੇ ਨੇ, ਤਾਂ ਪਲਸੇਟਿਲਾ ਦਿੱਤੀ ਜਾ ਸਕਦੀ ਹੈ, ਅਮੋਨੀਅਮ ਕਾਰਬ ਦਿੱਤੀ ਜਾ ਸਕਦੀ ਹੈ, ਹੋਰ ਵੀ ਬਹੁਤ ਸਾਰੀਆਂ ਮੈਡੀਸਨ ਨੇ, ਕਾਲੀ ਫਾਸ ਦਿੱਤੀ ਜਾ ਸਕਦੀ ਹੈ। ਮੋਸਟਲੀ ਜਿਸ ਪੇਸ਼ੈਂਟ ਨੂੰ ਐਂਜਾਇਟੀ ਹੈ, ਉਹਨੂੰ ਸਭ ਤੋਂ ਪਹਿਲਾਂ ਤਾਂ ਇਹੀ ਆ ਵੀ ਉਹਨੂੰ ਐਕਸਰਸਾਈਜ਼ ਵਗੈਰਾ ਕਰ ਲੈਣੀ ਚਾਹੀਦੀ ਹੈ, ਤਾਂ ਜਾਂ ਮੈਡੀਟੇਸ਼ਨ ਜਾਂ ਯੋਗਾ ਕਰ ਲੈਣਾ ਚਾਹੀਦਾ, ਉਹਦੀ ਐਂਜਾਇਟੀ ਕੰਟਰੋਲ 'ਚ ਹੋ ਜਾਏਗੀ, ਐਂਜਾਇਟੀ ਠੀਕ ਹੋ ਜਾਏਗੀ। ਅਦਰਵਾਈਜ਼ ਕਾਲੀ ਫਾਸ ਸਿਕਸ ਐਕਸ ਚਾਰ ਚਾਰ ਟੇਬਲੇਟ ਸਵੇਰੇ, ਦੁਪਹਿਰੇ, ਸ਼ਾਮ ਲੈਣਾ ਬਹੁਤ ਤੱਕ ਐਂਜਾਇਟੀ ਦੀ ਪ੍ਰੋਬਲਮ ਜਿਹੜੀ ਠੀਕ ਹੋ ਜਾਂਦੀ ਹੈ। ਤੇ ਜੇ ਹੁਣ ਆਪਾਂ ਨੂੰ ਨੀਂਦ ਨਹੀਂ ਆਉਂਦੀ, ਫਿਰ ਉੱਥੇ ਆਪਾਂ ਕੀ ਕਰਾਂਗੇ?
ਪੈਸੀਫਲੋਰਾ ਮਦਰ ਟਿੰਕਚਰ ਆਉਂਦੀ ਹੈ ਹੋਮਿਓਪੈਥੀ ਦੇ ਵਿੱਚ, ਅੱਧਾ ਕੱਪ ਪਾਣੀ ਦਾ ਲਵਾਂਗੇ, ਉਹਦੇ 'ਚ ਉਹਦੇ ਪੰਦਰਾਂ ਤੋਂ ਵੀਹ ਡਰੋਪ ਪਾਵਾਂਗੇ, ਅੱਧਾ ਕੁ ਘੰਟਾ ਪਹਿਲਾਂ ਰਾਤ ਨੂੰ ਸੌਣ ਤੋਂ ਪਹਿਲਾਂ ਲੈ ਲਾਂਗੇ। ਉਹਦੇ ਨਾਲ ਕੀ ਹੈ, ਨੀਂਦ ਵਧੀਆ ਆ ਜਾਏਗੀ। ਜੇ ਨੀਂਦ ਨਾ ਆਉਣ ਕਰਕੇ ਸਾਡੇ ਹੱਥ ਕੰਬਦੇ ਨੇ, ਉਹਨਾਂ ਤੋਂ ਆਪਾਂ ਨੂੰ ਆਰਾਮ ਮਿਲੇਗਾ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ, ਤੁਹਾਨੂੰ ਵਧੀਆ ਲੱਗਦੀ ਹੈ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ। ਚਾਹੁੰਦੇ ਹੋ ਲੋਕਾਂ ਤੱਕ ਵੀ ਇਹ ਜਾਣਕਾਰੀ ਮਿਲੇ, ਪਹੁੰਚੇ, ਤਾਂ ਉਹਨਾਂ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਤੁਹਾਨੂੰ ਵੀਡੀਓ ਪਸੰਦ ਆਈ ਆ, ਤੁਸੀਂ ਚਾਹੁੰਦੇ ਹੋ ਤੁਹਾਨੂੰ ਹੋਰ ਵੀਡੀਓ ਮਿਲਣ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਦੱਬ ਲਓ ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਮਿਲਦਾ ਰਹੇ। Thank you.